ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Gursharn Singh Kasel ਅੱਜ ਇੱਥੇ ਪਿੰਡ Kasel ਹੀ ਆਏ ਹਾਂ, ਬਾਹਰ ਪੈਲੀਆਂ 'ਚ। ਇੱਥੇ ਆਪਣੇ ਨਾਲ ਸਰਦਾਰ ਮਨਜੀਤ ਸਿੰਘ ਹੋਣੀ ਆ ਅਤੇ ਉਹਨਾਂ ਨਾਲ ਕੁਛ ਵਿਚਾਰ ਵਟਾਂਦਰਾ ਕਰਦੇ ਹਾਂ। ਇਹ ਨਾਲੇ ਖੇਤੀਬਾੜੀ ਕਰਦੇ ਆ ਵਧੀਆ ਅਤੇ ਨਾਲੇ ਇਹਨਾਂ ਦੀ ਫਿਰ ਧਾਰਮਿਕ ਰੁਚੀ ਆ ਅਤੇ ਉਹਦੇ ਬਾਰੇ ਕੁਛ ਪੁੱਛਦੇ ਆ ਇਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਹੋਰ ਜੀ ਕਿਵੇਂ ਚੱਲ ਰਿਹਾ?
ਬਹੁਤ ਵਧੀਆ, ਬਹੁਤ ਵਧੀਆ ਬਾਈ, ਬਹੁਤ ਵਧੀਆ ਜੀ, ਚੜ੍ਹਦੀ ਕਲਾ 'ਚ ਚੱਲ ਰਹੀ ਆ, ਵਾਹਿਗੁਰੂ ਦੀ ਕਿਰਪਾ ਵਾ।
ਕਿਵੇਂ ਫਿਰ ਵਾਹੀ ਦਾ ਕਿਵੇਂ?
ਕਣਕ ਦੀ ਬਿਜਾਈ ਹੋ ਗਈ ਆ ਹੁਣ। ਹਾਂਜੀ, ਤੇ ਹੁਣ ਇਸ ਤਰ੍ਹਾਂ ਚਲੋ ਬੜੀ ਦਾ ਕੰਮ ਤੇ ਹੁਣ ਨੇਪਰੇ ਚੜ੍ਹ ਗਿਆ ਜੀ।
ਹਾਂਜੀ ਹਾਂਜੀ
ਹੁਣ ਚਲੋ ਐਤਵਾਰ ਕੋਈ ਰੁਚੀ ਆ ਕਿ ਬੀੜ ਸਾਹਿਬ ਕੋਈ ਸ਼ਬਦ ਗੁਰੂ ਦਾ ਲੰਗਰ ਜਿਹੜਾ ਐਤਵਾਰ ਬੀੜ ਸਾਹਿਬ ਚਲੇ ਜਾਂਦੇ ਜੀ।
ਹਾਂਜੀ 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 ਧਾਰਮਿਕ। ਹਾਂਜੀ, ਬੀੜ ਬਾਬਾ ਬੁੱਢਾ ਸਾਹਿਬ ਜਿਹੜਾ ਆਪਣੇ ਇੱਥੇ ਪਿੰਡ ਦੇ ਪਿੰਡ ਦੇ ਫਿਰ ਲਾਗੇ ਹੀ ਆ, ਫਿਰ ਪੰਜ ਛੇ ਕਿਲੋਮੀਟਰ ਦੂਰ ਆ।
ਹਾਂਜੀ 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 ਹਾਂਜੀ।
ਹਾਂਜੀ, ਉੱਥੇ ਜਾਂਦੇ ਆ। ਉੱਥੇ ਜਾ ਕੇ ਫਿਰ ਕੀ ਕਰਦੇ ਆ?
ਉੱਥੇ ਨਾ ਜੀ ਸਭ ਤੋਂ ਪਹਿਲੋਂ ਸਵੇਰੇ ਜਦੋਂ ਸੰਗਤ ਜਾਂਦੀ ਆ, ਨੌ ਦੇ ਕਰੀਬ ਧੁਆਈ ਦਾ ਕੰਮ ਸ਼ੁਰੂ ਹੋ ਜਾਂਦਾ ਵਾ। ਦਰਬਾਰ ਦੇ ਸਾਈਡਾਂ ਤੋਂ ਜਾ ਕੇ ਫਿਰ ਦੀਵਾਨ ਹਾਲ ਤੱਕ ਉੱਥੇ ਧੁਆਈ ਦਾ ਕੰਮ ਹੁੰਦਾ।
ਹਾਂਜੀ ਹਾਂਜੀ ਤੁਸੀਂ ਉਸ ਤਰ੍ਹਾਂ ਉੱਥੇ ਫਿਰ ਸੇਵਾ ਕਰਦੇ ਜਨਾਬ, ਅਤੇ ਨਾਲ ਜਿਹੜੀਆਂ ਫਿਰ ਮਿਸ਼ਰੀ ਉੱਥੇ ਫਿਰ ਉੱਥੇ ਫਿਰ ਕਲਾਸਾਂ ਲੱਗਦੀਆਂ ਮਿਸ਼ਰੀ ਮਿਸ਼ਰੀ ਵਾਲੇ
ਹਾਂਜੀ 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 ਹਾਂਜੀ। ਉਹ ਕਲਾਸਾਂ ਲੱਗਦੀਆਂ ਜੀ, ਉਹਦੇ ਵਿੱਚ ਪਹਿਲੋਂ ਜਪਜੀ ਸਾਹਿਬ ਦਾ ਪਾਠ ਹੁੰਦਾ ਅਤੇ ਉਸ ਤੋਂ ਬਾਅਦ ਫਿਰ ਲੰਗਰ ਪਾਣੀ, ਚਾਹ ਪਾਣੀ ਦਾ ਪ੍ਰੋਗਰਾਮ ਹੋ ਕੇ ਉਸ ਤੋਂ ਬਾਅਦ ਪਾਠ ਬੋਧ, ਜਿਹਨੂੰ ਕਿ ਕਹਿੰਦੇ ਆਪਾਂ ਸਹਿਜ ਪਾਠ ਰੱਖਿਆ ਹੋਇਆ। ਅਤੇ
ਉਹ ਜਿਹੜੇ ਜਿਹੜੇ ਤੁਹਾਨੂੰ ਤੁਹਾਨੂੰ ਸਿੱਖਿਆ ਦਿੰਦੇ ਆ ਜਾਂ ਉੱਥੇ ਦੱਸਦੇ ਆ, ਉਹ ਉਹ ਕੌਣ ਹੈ ਉਹਨਾਂ ਦੇ?
ਹਾਂਜੀ, ਉਹ ਉਹ ਇਹ ਸੰਗਤ ਦੇ ਵਿੱਚੋਂ ਹੀ ਆ ਜੀ, ਸਾਰੇ ਸੰਗਤ ਰੂਪ 'ਚ ਹੀ ਅਸੀਂ
ਨਹੀਂ ਨਹੀਂ, ਪਰ ਵਿਚਾਰ ਕਰਨ ਵਾਸਤੇ ਕੋਈ ਹੁੰਦਾ ਹੋ ਨਾ, ਜਿਹਨੇ ਕੋਈ ਜਿਹਨੇ ਕੋਈ ਗੁਰਬਾਣੀ ਪੜ੍ਹੀ ਹੋਵੇ ਜਾਂ
ਉਹ ਉਹ ਜੀ ਇੱਕ ਤਰ ਹਾਂਜੀ ਹਾਂਜੀ ਤਰਸੇਮ ਸਿੰਘ ਮੀਆਂਪੁਰ ਦੇ ਆ ਜੀ, ਉਹ ਇਤਿਹਾਸ ਬਾਰੇ ਦੱਸਦੇ, ਨਾਲ ਗੁਰਬਾਣੀ ਵੀ ਦੱਸਦੇ ਆ। ਇੱਕ ਮਾਸਟਰ ਅਵਤਾਰ ਸਿੰਘ ਜੀ ਸੋਹਲ ਆ, ਇੱਕ ਭਾਈ ਬਲਕਾਰ ਸਿੰਘ ਜੀ ਆ ਬਘਿਆੜੀ ਤੋਂ।
ਹਾਂਜੀ
ਹਾਂਜੀ, ਤੇ ਉਹ ਸ਼ਬਦ ਦਾ ਹੀ ਲੰਗਰ ਲਾਉਂਦੇ ਜੀ, ਗੁਰੂ ਸ਼ਬਦ ਨਾਲ ਜੋੜਦੇ ਆ। ਹਾਂਜੀ,
ਹਾਂਜੀ, ਪਰ ਗੁਰਬਾਣੀ, ਹਾਂਜੀ, ਸ਼ਬਦ ਦੇ ਨਾਲ ਤੁਹਾਨੂੰ ਵੀ ਜੋੜਦੇ ਆ ਉੱਥੇ ਵੀ ਆ ਨਾਲ ਫਿਰ ਇਤਿਹਾਸ ਦੱਸਦੇ ਆ ਅਤੇ ਨਾਲ ਫਿਰ ਉਹਦੀ ਫਿਰ ਵਿਆਖਿਆ ਕਰ ਕਰਦੇ ਆ, ਹਾਂਜੀ, ਸ਼ਬਦ ਗੁਰੂ ਦੀ।
ਹਾਂ ਹਾਂ, ਇਤਿਹਾਸ ਦਾ ਵਿਆਖਿਆ। ਹਾਂਜੀ ਹਾਂਜੀ, ਸ਼ਬਦ ਗੁਰੂ ਦੀ।
ਹਾਂਜੀ, ਜਾਂ ਅਤੇ ਉਹਦੇ ਨਾਲ ਜਦੋਂ ਤੁਸੀਂ ਨਹੀਂ ਉੱਥੇ ਜਾਂਦੇ ਧਾਰਮਿਕ ਬੰਨੇ, ਅਤੇ ਹੁਣ ਤੁਹਾਡੇ 'ਚ ਕੀ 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 ਅੰਤਰ ਆਇਆ?
ਤੇ ਬਹੁਤ ਜ਼ਿਆਦਾ ਫਰਕ ਆਇਆ ਜੀ। ਪਹਿਲੋਂ ਅਸੀਂ ਆਹ ਜਾਦੂਆਂ ਟੂਣਿਆਂ ਨੂੰ, ਦੂਜੇ ਤੀਜੇ ਨੂੰ, ਹਰ ਚੀਜ਼ 'ਤੇ ਵਿਸ਼ਵਾਸ ਰੱਖਦੇ ਹਾਂ। ਹੁਣ ਅਸੀਂ ਇੱਕੋ ਹੀ ਗੱਲ ਸਮਝਦੇ ਹਾਂ, ਸ਼ਬਦ ਗੁਰੂ ਸੁਰਤ ਤਨ ਚੇਲਾ। ਸ਼ਬਦ ਸਾਡਾ ਗੁਰੂ ਆ ਤੇ ਸੁਰਤ ਉਹਦੀ ਚੇਲਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਹੀ ਜੁੜੇ ਹਾਂ ਜੀ, ਉਹਦੇ ਤੋਂ ਹੀ ਸਾਨੂੰ ਸਭ ਕੁਛ ਮਿਲਦਾ।
ਆਹੋ, ਨਹੀਂ, ਪਰ ਜਦੋਂ ਬੰਦਾ ਜਾਂਦਾ ਵਾ ਕਿਸੇ ਬੰਨੇ, ਉਹ ਫੇਰ ਆਪਣਾ ਜਦੋਂ ਤੁਸੀਂ ਤੁਰਦੇ ਜੇ, ਜਿਵੇਂ ਹੁਣ ਕੋਈ ਆਪ ਬੰਦਾ ਆਮਦਨ 'ਚ ਜਾਂਦਾ ਵਾ ਜਾਂ ਨਾ, ਉਹ ਵੇਂਹਦਾ ਵੀ ਮੈਂ ਫਿਰ ਕਿੱਥੋਂ ਤੁਰਿਆ ਹਾਂ ਅਤੇ ਕਿੱਥੇ ਕੁ ਪਹੁੰਚਿਆ ਵਾਂ, ਹੈ ਕਿ ਨਹੀਂ?
ਹਾਂਜੀ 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 ਹਾਂਜੀ, ਹੁੰਦਾ ਜੀ।
ਇਹ ਤਾਂ ਹੁੰਦਾ ਨਾ ਲੈਵਲ ਜੋ ਤੁਸੀਂ ਜਿੰਨਾ ਚਿਰ ਤੁਸੀਂ ਉਹ ਉਹ ਨਹੀਂ ਵੇਂਹਦੇ ਵੀ ਮੈਂ ਮੈਂ ਤੁਰਿਆ ਕਿੱਥੇ ਹਾਂ ਅਤੇ ਹੁਣ ਕਿੱਥੇ ਹਾਂ, ਅਤੇ ਫਿਰ ਤੁਸੀਂ ਹੁਣ ਚਿਰ ਤੁਹਾਡੇ ਵਿੱਚ ਕੁਛ ਕੋਈ ਫਿਰ ਬਦਲਾਅ ਨਹੀਂ ਆਉਂਦਾ, ਹੈ ਨਾ?
ਹਾਂ ਹਾਂ, ਬਦਲਾਵ ਨਹੀਂ ਆਉਂਦਾ। ਨਹੀਂ, ਸਾਨੂੰ ਉੱਥੇ ਜਾਣ 'ਚ
ਵੀ ਵੀ ਜਦੋਂ ਜਦੋਂ ਗੁਰਬਾਣੀ ਤੋਂ ਬਗੈਰ ਜਿਹੜੇ ਸੀ ਉਦੋਂ ਵਿਚਾਰ ਕਿਸ ਤਰ੍ਹਾਂ ਸੀ ਤੇ ਹੁਣ ਕਿਸ ਤਰ੍ਹਾਂ ਵਾ ਨਾ, ਇਹ ਚੀਜ਼ਾਂ। ਉਹ ਜਿਹੜਾ ਕੁਦਰਤ ਦਾ ਭਾਣਾ ਵਾ ਉਹਨੂੰ ਤੁਸੀਂ ਮੰਨਦੇ ਜੇ।
ਹਾਂਜੀ ਹਾਂਜੀ ਮੰਨਦੇ,
ਕੋਈ ਜਿਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਆ ਸਭ ਤੋਂ ਜ਼ਿਆਦਾ ਵੀ ਜੋ ਭਾਣਾ ਹੋ ਰਿਹਾ ਉਹਨੂੰ ਮੰਨੋ।
ਬਿਲਕੁਲ ਠੀਕ, ਬਿਲਕੁਲ ਠੀਕ।
ਉਹਦੀ ਹਾਂਜੀ, ਇੱਕ ਗੁਰਬਾਣੀ 'ਚ ਵੀ ਆਉਂਦਾ ਵਾ ਵੀ ਜਿਹੜਾ
ਇਹ ਇਸ ਤਰ੍ਹਾਂ ਜੀ ਕਿ ਮੈਂ ਦੱਸਦਾ ਆਪ ਜੀ ਨੂੰ ਕਿ ਸਚਿਆਰਾ ਹੋਈਏ ਕਿ ਕੂੜੇ ਟੁੱਟੇ ਪਾਲ।
ਹਾਂਜੀ ਹਾਂਜੀ ਹਾਂਜੀ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਸਾਡੀ ਤੇ ਉਹਦੇ ਵਿੱਚ ਜਿਹੜੀ ਕੂੜ ਦੀ ਕੰਧ ਆ ਨਾ, ਉਹ ਉਹ ਨਾਨਕ ਲਿਖਿਆ ਨਾਲ, ਤੂੰ ਉਹਦੇ ਹੁਕਮ ਵਿੱਚ ਰਹਿ, ਉਹ ਠੀਕ ਹੋ ਰਿਹਾ।
ਤੇ ਜੋ ਹੋ ਰਿਹਾ ਇਹ ਇਹ ਨਹੀਂ ਵੀ ਕਰਾਮਾਤਾਂ ਨਾਲ ਲਓ ਜੀ ਆ ਇੰਨੇ ਪਾਠ ਕਰ ਦੋ ਹੁਣ ਧੁੱਪ ਆ ਤੇ ਛਾਂ ਹੋ ਜਾਊਗੀ, ਹੁਣ ਆਹ ਹੋ ਜਾਊਗਾ, ਆ ਮੈਨੂੰ ਆਹ ਕਰ ਦੇ, ਮੈਂ ਇੱਥੇ ਜਾ ਕੇ ਆਹ ਮੈਂ ਇੰਨੇ ਮੈਂ ਪਾਠ ਕਰ ਲਾਂ, ਜਿਸ ਤਰ੍ਹਾਂ ਅੱਜ ਕੱਲ੍ਹ ਲੋਕੀ ਕਰਨ ਡੇ ਆ, ਜਾਂ ਮੈਂ ਇੱਥੇ ਫਲਾਣੇ ਥਾਂ ਨੰਗੇ ਪੈਰੀ ਚਲੇ ਜਾ, ਉਹਨਾਂ ਕੀ ਉਹਨਾਂ ਨੂੰ ਕੀ ਕਹੀ ਕਾਲ ਕੋਈ ਜਦੋਂ ਕੋਈ ਕੰਮ ਕਰਨਾ ਆਪਾਂ ਆਪਣੀ ਮਿਹਨਤ ਨਾਲ ਕਰਨਾ, ਸ਼ੌਂਕ ਨਾਲ।
ਨਹੀਂ ਨਹੀਂ ਨਹੀਂ, ਹਾਂਜੀ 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 ਹਰ ਇੱਕ ਆਪ ਆਪਣੀ ਮਿਹਨਤ ਨਾਲ ਹੀ ਕਰਨਾ ਪੈਣਾ ਜੀ।
ਹੁਣ ਹਾਂਜੀ ਹਾਂਜੀ, ਹੁਣ ਜਿਵੇਂ ਜਿਵੇਂ ਹੁਣ ਮੇਰਾ ਸ਼ੌਂਕ ਆ ਵੀ ਤੁਹਾਡੇ ਨਾਲ ਗੱਲਬਾਤ ਕਰਕੇ ਵੀਡੀਓ ਬਣਾਉਣੀ ਆ, ਮੈਂ ਤਾਂ ਆਇਆ, ਮੈਂ ਆਵਾਂ ਨਾ ਆਵਾਂ ਤੁਹਾਨੂੰ ਕੀ ਉਹਦੇ ਨਾਲ ਕੋਈ ਜਿਹੜਾ ਫਰਕ ਨਹੀਂ ਨਾ, ਇਹ ਚੀਜ਼ ਆ।
ਹਾਂਜੀ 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 ਨਹੀਂ ਨਹੀਂ ਮੈਨੂੰ ਮੈਨੂੰ ਸਾਨੂੰ ਕੀ ਫਰਕ ਪੈਣਾ ਉਹਦੇ ਚ।
ਹਾਂਜੀ, ਉਹ ਚੀਜ਼ ਹੈ ਨਾ।
ਹਾਂਜੀ ਹਾਂਜੀ
ਚਲੋ ਮੇਰਾ ਜੀਅ ਕੀਤਾ ਵੀ ਚਲੋ ਵੀ ਆਪਣੇ ਜਿਹੜੇ ਆਏ ਆ ਆਪਣੇ ਇਲਾਕੇ 'ਚ, ਆਪਣੇ ਪਿੰਡ ਆਏ ਆ, ਚਲੋ ਵੀ ਇਹਨਾਂ ਨਾਲ ਜਾਣਕਾਰੀ ਸਾਂਝੀ ਕਰੀਏ ਤੇ ਨਾ ਇਹ ਚੀਜ਼।
ਹਾਂਜੀ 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 ਹਾਂ, ਜਿਸ ਤਰ੍ਹਾਂ ਇੱਕ ਕਵਿਤਾ ਕੁਝ ਕਿਸੇ ਚਲੋ ਚੰਗੇ ਪੁਰਸ਼ ਦੇ ਬੋਲ, ਚੰਗੇ ਮਹਾਂਪੁਰਸ਼ ਦੇ ਬੋਲ ਆ, ਮਹਾਂਪੁਰਸ਼ ਇਨਸਾਨ ਹੀ ਹੁੰਦਾ, ਚੰਗਾ ਇਨਸਾਨ, ਗੁਣ ਆ ਗੁਣ ਆ।
ਹਾਂਜੀ ਹਾਂਜੀ ਹਾਂ, ਮਹਾਂਪੁਰਸ਼ ਜਿਹੜਾ ਜਿਹਦੇ ਵਿੱਚ ਫਿਰ ਗੁਣ ਆ, ਉਹ ਗੁਣ ਆ, ਉਹ ਮਹਾਂਪੁਰਸ਼ ਆ।
ਉਹ ਕਹਿੰਦੇ ਵੀ ਦਮੋਂ ਦਮ, ਹਾਂ
ਕੋਈ ਉਹਦਾ ਕੋਈ ਕੋਈ ਫਿਰ ਪਰਾਵੇ ਦੇ ਦਾ ਰੂਪ ਮਹਾਂਪੁਰਸ਼ ਨਹੀਂ ਹੁੰਦਾ।
ਨਹੀਂ ਨਹੀਂ, ਦਮੋਂ ਦਮ ਘਟਦਾ ਤੇਲ ਜ਼ਿੰਦਗੀ ਦਾ, ਤੇ ਦਿਲਾ ਦੱਸ ਹੁਣ ਕਿਹੜੀ ਕਾਰ ਕਰੀਏ। ਛਿਨ ਵਾਂਗ ਬੁਲਬੁਲੇ ਪਾਣੀ ਦੇ, ਇਸ ਤਨ ਦਾ ਕੀ ਇਤਬਾਰ ਕਰੀਏ।
ਹਾਂਜੀ ਹਾਂਜੀ
ਦਿਲ ਕਿਸੇ ਵੀ ਜੀਵ ਜੰਤ ਦਾ ਦਿਖਾਈਏ ਨਾ, ਹੋ ਸਕੇ ਤਾਂ ਪਰਉਪਕਾਰ ਕਰੀਏ। ਉਹ ਜੇਕਰ ਸੁਖ ਰਾਮ ਚਾਹੀਏ ਜ਼ਿੰਦਗੀ ਦਾ, ਤੇ ਦਿਲ ਕਿਸੇ ਦਾ ਵੀ ਨਾ ਲਾਚਾਰ ਕਰੀਏ।
ਹਾਂਜੀ
ਅੱਗੇ ਆ ਗਿਆ ਆਪਾਂ ਸੱਜਣ ਮਿੱਤਰ। ਸੱਜਣ ਮਿੱਤਰ ਸਭ ਕਾਲ ਦੀ ਚੋਗ ਦਿਸਣ, ਕਿਹੜੀ ਹੂਰ ਪਰੀ ਨਾਲ ਪਿਆਰ ਕਰੀਏ। ਹੂਰ ਪਰੀ ਹੋਰ ਕੋਈ ਨਹੀਂ, ਘਰ ਵਾਲੀ ਉਹਨੇ ਵੀ ਨਹੀਂ ਰਹਿਣਾ, ਅੰਤ ਜੱਗ ਨਹੀਂ ਰਹਿਣਾ, ਤੇ ਕਿਹੜੀ ਗੱਲ ਦਾ ਮਾਣ ਕਰੀਏ।
ਹਾਂਜੀ
ਆ ਧਨ ਦੌਲਤ ਦਾ, ਜਿਹੜੀ ਨਸ਼ਟ ਹੋਣ ਵਾਲੀਆਂ ਚੀਜ਼ਾਂ ਵਾ, ਜੋ ਦੌਲਤ ਆ, ਜੋ ਕੁਛ ਵੀ ਅੱਜ ਅਸੀਂ ਜਿਹੜੀ ਚੀਜ਼ ਮਗਰ ਭੱਜੇ ਫਿਰਦੇ ਆ, ਇਹ ਨਸ਼ਟ ਹੋਣ ਵਾਲੀ ਆ, ਤੇ ਉਹਦੇ ਨਾਲ ਅਸੀਂ ਮਨ ਜੋੜੀਏ ਜਿਹਨੇ ਸਦਾ ਰਹਿਣਾ, ਅਕਾਲ ਪੁਰਖ ਵਾਹਿਗੁਰੂ।
ਹਾਂਜੀ, ਕਿਉਂਕਿ ਜਦੋਂ ਆਪਾਂ ਪਰਾਵੇ ਦੇ ਤੌਰ 'ਤੇ ਵੇਖਦੇ ਨਾ ਮਹਾਂਪੁਰਸ਼ਾਂ ਨੂੰ, ਆਪਣੇ ਕੋਲ ਗੁਰੂ ਨਾਨਕ ਪਾਤਸ਼ਾਹ ਤੋਂ ਵੱਡੀ ਮਿਸਾਲ ਕੋਈ ਨਹੀਂ ਹੈਗੀ।
ਹਾਂਜੀ ਹਾਂਜੀ
ਜਦੋਂ ਭਾਈ ਲਹਿਣਾ ਜੀ ਉਹਨਾਂ ਨੂੰ ਮਿਲਣ ਗਏ ਆ, ਇਹ ਉਹ ਆਮ ਬੰਦਿਆਂ ਵਾਲੇ ਕੱਪੜੇ ਪਾਉਂਦੇ ਸੀ।
ਹਾਂਜੀ ਹਾਂਜੀ
ਉਹਨਾਂ ਇਹ ਨਹੀਂ ਪਰਾਵਾ ਵੀ ਇਹ ਇਹ ਪੇਸ਼ਾਵਰ ਪ੍ਰਚਾਰਕ ਆ ਜੀ ਅੱਜ ਹੈ ਨਾ, ਜਾਂ ਵੀ ਕੋਈ ਤੋਂ ਪਤਾ ਲੱਗੇ ਵੀ ਮੈਂ ਸੰਤ, ਉਹ ਇਹ ਇਹ ਰੂਪ ਨਹੀਂ ਉਹਨਾਂ ਦਾ।
ਹਾਂਜੀ
ਉਹ ਆਪ ਸੀ ਜਦੋਂ ਉਹਨਾਂ ਵਾਹੀ ਕੀਤੀ ਆ, ਉਹਨਾਂ ਨੇ ਖੇਤੀ ਕਰਦੇ ਰਹੇ।
ਅੱਛਾ
ਹਾਂਜੀ, ਇਹਨਾਂ ਨੂੰ ਉਹਨਾਂ ਨੂੰ ਪਛਾਣਿਆ ਨਹੀਂ ਵੀ ਇਹ ਫਿਰ ਗੁਰੂ ਨਾਨਕ ਹੋਣੀ ਆ।
ਹਾਂਜੀ ਹਾਂਜੀ
ਤੇ ਇਹ ਤੁਹਾਨੂੰ ਪਤਾ ਲੱਗਦਾ ਵੀ ਇਹ ਜਿਹੜਾ ਜਿਹੜਾ ਜਿਹੜੇ ਕੋਈ ਗੁਣ ਆ ਜਾਂ ਵਿਚਾਰ ਆ ਉਹ ਪਰਾਵੇ ਨਾਲ ਨਹੀਂ ਨਾ। ਦੂਜੇ ਤਰ੍ਹਾਂ ਤੋਂ ਉਂਝ ਵੀ ਜੇ ਆਪਾਂ ਵੇਖੀਏ ਨਾ, ਜਿਹੜੀ ਗੁਰਮਤਿ ਆ ਇਹ ਸਰੀਰ ਦੀ ਗੱਲ ਨਹੀਂ ਕਰਦੀ, ਇਹ ਆਤਮਾ ਦੀ ਗੱਲ ਕਰਦੀ ਆ।
ਹਾਂਜੀ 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 ਆਤਮਾ ਦੀ
ਜਦੋਂ ਤੁਹਾਡੀ ਆਤਮਾ ਠੀਕ ਹੋਊਗੀ, ਤੁਹਾਡਾ ਤੁਹਾਡਾ ਜਿਹੜਾ ਬਾਹਰਾ ਪਰਾਵਾ ਉਹ ਆਪਣੇ ਆਪ ਹੀ ਠੀਕ ਹੋ ਜਾਊ।
ਹਾਂਜੀ ਹਾਂਜੀ ਹਾਂਜੀ
ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਵੇਖਣਾ ਕਿਹੜੀ ਨਿਗਾਹ ਨਾਲ ਆ, ਤੁਸੀਂ ਵੀ ਬੋਲਣਾ, ਤੁਸੀਂ ਨਾ ਵੀ ਬੋਲੋ, ਤੁਹਾਡੀਆਂ ਤੁਹਾਡੀਆਂ ਅੱਖਾਂ ਦੱਸ ਦੇਣਗੀਆਂ ਤੁਸੀਂ ਕਿਸੇ ਵੱਲ ਕਿਸ ਤਰ੍ਹਾਂ ਵੇਖਦੇ ਜੇ।
ਹਾਂਜੀ ਹਾਂਜੀ ਹਾਂਜੀ
ਕਿਸੇ ਦੀ ਮੱਥੇ 'ਤੇ ਚੂੜੀ ਪਈ ਤੁਹਾਡੀ ਦੱਸ ਦਿੰਦੀ ਆ।
ਹਾਂਜੀ ਹਾਂਜੀ
ਜਿਸ ਕਰਕੇ ਗੁਰਮਤਿ ਜਿਹੜੀ ਆ ਉਹ ਉਹ ਜਿਹੜੀ ਆ ਇਨਸਾਈਡ ਬੰਦੇ ਨੂੰ ਜਿਹੜੀ ਵਿਚਾਰ ਆ ਉਹਨੂੰ ਉਹਨੂੰ ਸੁਧਾਰਦੀ ਹੈ।
ਹਾਂਜੀ, ਜੈਸੀ ਸੰਗਤ ਤੈਸੀ ਰੰਗਤ।
ਪਰ ਸਾਡੀ ਆਜ਼ਾਦੀ ਇਹ ਪ੍ਰੋਬਲਮ ਆ,
ਸੰਗਤ ਚੰਗੀ ਹੋਵੇ ਸਾਡੀ ਤੇ ਰੰਗ ਉਹੋ ਜਿਹਾ ਚੜ੍ਹ ਜੂਗਾ।
ਪਰ ਸਾਡੀ ਜ਼ਿਆਦਾ ਲੋਕਾਂ ਦੀ ਇਹ ਪ੍ਰੋਬਲਮ ਸਾਡੇ ਵੀ ਜਿਹੜੀ ਆ, ਅਸੀਂ ਨਾ ਬਾਹਰੋਂ ਪਹਿਲੋਂ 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 ਪਾਉਂਦੇ ਆ ਵੀ ਮੈਂ ਫਿਰ ਧਰਮੀ ਜਾਪਾਂ, ਤੇ ਅੰਦਰ ਉਹ ਚੀਜ਼ ਨਹੀਂ ਹੁੰਦੀ ਸਾਡੀ ਇਹ ਆ।
ਹਾਂਜੀ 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 ਹਾਂ
ਬਾਕੀ ਬਹੁਤ ਵਧੀਆ ਤੁਹਾਡਾ, ਤੁਸੀਂ ਉੱਥੇ ਜਾਂਦੇ, ਤੁਸੀਂ ਤੇ ਮਿਸ਼ਰੀ ਜਦੋਂ ਕਿਤਾਬਾਂ ਵੀ ਦਿੰਦੇ ਜੀ, ਉੱਥੇ ਸਟਾਲ ਲਾਉਂਦੇ ਜੀ।
ਹਾਂਜੀ ਹਾਂਜੀ ਉਹ ਆਉਂਦੀਆਂ ਜੀ ਕਿਤਾਬਾਂ ਤੋਂ ਮਿਸ਼ਨਰੀ ਕਾਲਜ ਵੱਲੋਂ, ਕੁਛ ਜਿਸ ਤਰ੍ਹਾਂ ਕੋਈ ਫ੍ਰੀ ਵੀ ਹੁੰਦਾ ਜਿਹੜਾ ਲਿਟਰੇਚਰ, ਉਹ ਫ੍ਰੀ ਦੇ ਦਈਦਾ, ਸੰਗਰਾਂਦ ਦੇ ਉੱਤੇ ਲਾਉਂਦੇ ਆ, ਤੇ ਕੋਈ ਉਹ ਉੱਤੇ ਪੈਸੇ ਲਿਖੇ ਹੁੰਦੇ ਆ, ਉਹ ਉਹਨੇ ਲੈ ਕੇ ਵੀ ਧਾਰਮਿਕ ਕਿਤਾਬ ਦਿੱਤੀ ਜਾਂਦੀ ਹੈ।
ਹਾਂਜੀ ਠੀਕ ਆ। ਹਾਂਜੀ, ਇਹ ਤੁਹਾਡਾ ਗਾਂਹ ਮਤਲਬ ਵੀ ਜੀ ਇਹ ਉਪਰਾਲਾ ਹੀ ਆ ਵੀ ਗਾਂਹ ਉੱਥੇ ਜਾਂਦੇ ਰਹਿਣਾ ਵਾ ਜੀ।
ਹਾਂਜੀ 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 ਚਲੋ ਕੋਈ ਵੇਖੋ ਜੀ, ਅਸੀਂ ਤੇ ਸ਼ਬਦ ਗੁਰੂ ਦੀ ਵਿਚਾਰ ਸੁਣ ਜਾਂਦੇ ਆ, ਇੱਕ ਉੱਥੋਂ ਸੰਥਿਆ ਮਿਲਦੀ ਆ ਗੁਰਬਾਣੀ ਪੜ੍ਹਨੀ ਕਿਸ ਤਰ੍ਹਾਂ, ਇੱਕ ਉਹ ਸ਼ਬਦ ਦੀ ਵਿਚਾਰ ਮਿਲਦੀ ਆ ਕਿ ਅਰਥਾਂ ਤੋਂ ਬਗੈਰ ਗੁਰਬਾਣੀ ਵੀ ਆਂਦੀ, ਡਿੱਠੇ ਮੁਕਤ ਨਾ ਹੋਵੇ ਜਿੱਚਰ ਸ਼ਬਦ ਨਾ ਕਰੇ ਵਿਚਾਰ।
ਹਾਂਜੀ ਹਾਂਜੀ, ਵਿਚਾਰ ਕਰੋ, ਵਿਚਾਰ ਕਰੋਗੇ ਤੇ ਫਿਰ ਉਹਨੂੰ ਆਪਣੇ ਜੀਵਨ 'ਚ ਲਿਆਓਗੇ।
ਲਿਆਓਗੇ, ਹਾਂ, ਫਿਰ ਤੁਹਾਡਾ ਜੀਵਨ ਵਿਚਾਰ ਨਾ ਬਦਲੂਗਾ।
ਪਹਿਲਾਂ ਤੁਹਾਨੂੰ ਨਾ ਨਾ ਪਹਿਲਾਂ ਤੁਹਾਨੂੰ ਵਿਚਾਰ ਆਊਗੀ, ਫਿਰ ਆਪਣੀ ਤੁਹਾਡੀ ਜੀਵਨ ਜਾਚ ਵਿੱਚ ਆਊਗਾ, ਤੇ ਫਿਰ ਨਾ ਜੇ ਇਕੱਲੀ ਵਿਚਾਰ ਹੀ, ਕਈ ਇਸ ਤਰ੍ਹਾਂ ਦੇ ਵੀ ਆ, ਵਿਚਾਰ ਬੜੀ ਆਉਂਦੀ, ਫਿਰ ਮਿਹਣੇ ਬੜੇ ਆਉਂਦੇ ਆ, ਤੇ ਟਰਾਂ ਪਰ ਪਰ ਜੁੜ ਉਹਨਾਂ ਦਾ ਜੀਵਨ ਵਿੱਚ ਵੇਖੀ ਉਹ ਚੀਜ਼ ਨਹੀਂ ਹੁੰਦੀ।
ਹਾਂ ਹਾਂ ਹਾਂਜੀ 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 ਮੈਂ ਨਹੀਂ ਬੜੇ ਹੁੰਦੇ, ਉਹ ਨਹੀਂ ਹੁੰਦੀ। ਹਾਂਜੀ ਹਾਂਜੀ ਪਰ ਗੁਰਬਾਣੀ ਪੜ੍ਹ ਸਾਰਾ ਜੀਵਨ ਨੂੰ ਬਦਲ ਦਿੰਦੀ ਹੈ।
ਉਹ ਇਹ ਹੈ ਜੀ, ਇਸ ਕਰਕੇ ਉਹ ਜ਼ਰੂਰੀ ਇਹ ਵੀ ਆ ਵੀ ਉਹ ਜੀਵਨ 'ਚ ਵੀ ਆਵੇ। ਹਾਂਜੀ, ਤੁਹਾਨੂੰ ਇਹ ਕਿਸੇ ਨੂੰ ਤੁਹਾਨੂੰ ਕਈ ਜਾਣੇ ਵੀ ਨਹੀਂ, ਉਹਨਾਂ ਨੂੰ ਫਿਰ ਦੱਸਣਾ ਪੈਂਦਾ ਵਾ ਵੀ ਮੈਂ ਮੈਂ ਪਾਠ ਕਰਦਾ ਵਾਂ, ਅੱਜ ਮੈਂ ਇੰਨੇ ਵਜੇ ਉੱਠਿਆ, ਅੱਜ ਮੈਂ ਆਹ ਕੀਤਾ।
ਹਾਂਜੀ, ਨਹੀਂ ਉਹਦੇ ਅੰਦਰੋਂ ਮੈਂ ਨਿਕਲ ਜਾਂਦੀ ਆ
ਤੁਹਾਡੇ ਜੀਵਨ ਵਿੱਚ ਉਹ ਗੁਰੂ ਗੁਰਬਾਣੀ ਦੇ ਉਹ ਵੀ ਤੁਹਾਡੇ ਜੀਵਨ 'ਚ ਉਹ ਦੱਸੇ ਵੀ ਇਹ ਬੰਦਾ ਧਾਰਮਿਕ ਆ।
ਦਿਸੇ ਇਹ ਤੁਹਾਡੇ 'ਚ ਗੁਣ ਜਿਹੜੇ ਆ ਨਾ, ਗੁਣ ਦੱਸਣਗੇ ਵੀ ਇਹ ਬੰਦਾ ਧਾਰਮਿਕ ਹੈ।
ਹਾਂਜੀ, ਇਹ ਧਾਰਮਿਕ ਆ, ਨਾ ਕਿ ਤੁਹਾਨੂੰ ਆਪ ਉਹਦੀਆਂ ਫਿਰ ਗੁਰਬਾਣੀ ਦੇ ਫਿਰ ਫਿਰ ਸ਼ਬਦ ਪੜ੍ਹ ਕੇ ਦੱਸਣੇ ਪੈਣ।
ਸ਼ਬਦ ਪੜ੍ਹ ਕੇ ਦੱਸਣੇ ਪੈਣਗੇ।
ਚਲੋ ਬਹੁਤ ਖੁਸ਼ੀ ਹੋਈ ਤੁਹਾਡੇ ਨਾਲ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਧੰਨਵਾਦ। ਹਾਂਜੀ, ਕੋਈ ਨਹੀਂ ਜੀ, ਧੰਨਵਾਦ।
ਚਲੋ ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਖਾਲਸਾ ਵਾਹਿਗੁਰੂ।